ਕਰੋੜਾਂ ਰੁਪਏ ਦੀ ਠੱਗੀ ਮਾਰਨ ਵਾਲੇ ਨੂੰ ਕਲੀਨ ਚਿੱਟ ਦੇ ਕੇ, ਨਿਰਮਾ ਵਾਸ਼ਿੰਗ ਪਾਊਡਰ ਨਹੀਂ, ਆਪ ਵਾਸ਼ਿੰਗ ਪਾਊਡਰ ਨਾਲ ਧੋ ਕੇ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਅੱਜ ਉਹਨੂੰ ਕਲੀਨ ਚਿੱਟ ਦੇ ਦਿੱਤੀ।
ਬਿਕਰਮ ਸਿੰਘ ਮਜੀਠੀਆ ਦੁਆਰਾ ਜੋ ਮੇਰੇ ਤੇ ਇਲਜ਼ਾਮ ਲਗਾਏ ਗਏ ਨੇ, ਉਹ ਬਿਲਕੁਲ ਝੂਠੇ ਤੇ ਬੇਬੁਨਿਆਦ ਨੇ।
ਜਿਸ ਐਮਐਲਏ ਨੇ weakest of the weakest, poorest of the poor, ਜਿਹੜਾ ਸਭ ਤੋਂ ਗਰੀਬ ਸੀ, ਉਹਨਾਂ ਨਾਲ ਠੱਗੀ ਠੋਰੀ ਮਾਰੀ, ਉਹਨਾਂ ਨਾਲ ਫਰਾਡ ਕੀਤਾ, ਚੀਟਿੰਗ ਕੀਤੀ।
ਜੇ ਹਿੰਮਤ ਹੈ ਤਾਂ ਇਹਨਾਂ ਚਾਰਜੇਸ ਨੂੰ ਪ੍ਰੂਵ ਕਰਕੇ ਦੱਸੋ, ਇਨਵੈਸਟੀਗੇਸ਼ਨ ਕਰਾਓ। ਜੇ ਇੱਕ ਪੈਸੇ ਦੀ ਵੀ ਠੱਗੀ ਸਾਹਮਣੇ ਆਈ ਤੇ ਮੈਂ ਆਪਣੇ ਰਾਜਨੀਤਿਕ ਕੈਰੀਅਰ ਨੂੰ ਰਾਜਨੀਤਿਕ ਕੈਰੀਅਰ ਤੋਂ ਸੰਨਿਆਸ ਲੈ ਲਵਾਂਗਾ।
ਫੋਰਜਰੀ ਕੀਤੀ ਸੀ ਔਰ ਕੱਟੜ ਇਮਾਨਦਾਰ ਵਾਲੇ ਵੀ ਜਵਾਬ ਦੇਣ ਨਾ।
Bikram Majithiya ਇਹ ਉਹ ਸ਼ਖਸ ਹੈ ਜਿਸ ਨੇ ਪੰਜਾਬ ਦੀ ਜਵਾਨੀ, ਪੰਜਾਬੀਅਤ, ਪੰਜਾਬ ਜਿਸ ਨੂੰ ਬਰਬਾਦ ਕਰਕੇ ਰੱਖ ਦਿੱਤਾ।
ਇਲਜ਼ਾਮ ਫਿਰ ਪਲਟਵਾਰ, ਪੰਜਾਬ ਦੀ ਸਿਆਸਤ 'ਚ ਨਵਾਂ ਮਸਲਾ ਰਾਜਕੁਮਾਰ ਚੱਬੇਵਾਲ ਦੇ ਨਾਮ ਤੇ ਭਖਿਆ। ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਰਾਜਕੁਮਾਰ ਚੱਬੇਵਾਲ ਨੇ ਅਕਾਲੀ ਦਲ ਦੇ ਜਨਰਲ ਸਕੱਤਰ ਬਿਕਰਮ ਸਿੰਘ ਮਜੀਠੀਆ ਨੂੰ ਨਾ ਸਿਰਫ ਉਹਨਾਂ ਦੇ ਇਲਜ਼ਾਮਾਂ ਤੇ ਜਵਾਬ ਦਿੱਤਾ, ਬਲਕਿ ਚੈਲੰਜ ਵੀ ਕਰ ਦਿੱਤਾ। ਉਹਨਾਂ ਨੇ ਕਿਹਾ, ਇਲਜ਼ਾਮ ਸਾਬਿਤ ਹੋ ਜਾਣ ਤਾਂ ਉਹ ਸਿਆਸਤ ਛੱਡ ਦੇਣਗੇ। ਦਰਅਸਲ ਬਿਕਰਮ ਸਿੰਘ ਮਜੀਠੀਆ ਨੇ ਇਲਜ਼ਾਮ ਲਾਏ ਕਿ ਚੱਬੇਵਾਲ ਨੇ ਗਰੀਬਾਂ ਦੇ ਘਰਾਂ ਦੀਆਂ ਛੱਤਾਂ ਪੱਕੀਆਂ ਕਰਵਾਉਣ ਦੇ ਮਸਲੇ 'ਚ ਘਪਲਾ ਕੀਤਾ, ਜਿਸ ਤੇ ਹੁਣ ਚੱਬੇਵਾਲ ਨੇ ਤਿੱਖਾ ਜਵਾਬ ਦਿੱਤਾ।
ਜਿਸ ਐਮਐਲਏ ਨੇ weakest of the weakest, poorest of the poor, ਜਿਹੜਾ ਸਭ ਤੋਂ ਗਰੀਬ ਸੀ, ਉਹਨਾਂ ਨਾਲ ਠੱਗੀ ਠੋਰੀ ਮਾਰੀ, ਉਹਨਾਂ ਨਾਲ ਫਰਾਡ ਕੀਤਾ, ਚੀਟਿੰਗ ਕੀਤੀ, ਫੋਰਜਰੀ ਕੀਤੀ ਸੀ ਔਰ ਕੱਟੜ ਇਮਾਨਦਾਰ ਵਾਲੇ ਵੀ ਜਵਾਬ ਦੇਣ ਨਾ।
ਬਿਕਰਮ ਸਿੰਘ ਮਜੀਠੀਆ ਦੁਆਰਾ ਜੋ ਮੇਰੇ ਤੇ ਇਲਜ਼ਾਮ ਲਗਾਏ ਗਏ ਨੇ, ਉਹ ਬਿਲਕੁਲ ਝੂਠੇ ਤੇ ਬੇਬੁਨਿਆਦ ਨੇ, ਕਿਉਂਕਿ ਮੈਂ ਤੇ ਗਰੀਬਾਂ ਦੇ ਕੱਚੇ ਘਰਾਂ ਦੀਆਂ ਛੱਤਾਂ ਦੀ ਗੱਲ ਕੀਤੀ ਸੀ, ਕਿਉਂਕਿ ਉਹ ਡਿੱਗਣ ਵਾਲੀਆਂ ਸਨ ਔਰ ਦਾਸ ਨੇ ਕਰੀਬ ਛਿਆਲੀ ਸੌ ਘਰਾਂ ਨੂੰ ਚਾਰ ਲੱਖ ਛਿਆਨਵੇਂ ਚਾਰ ਕਰੋੜ ਛਿਆਨਵੇਂ ਲੱਖ ਦੀ ਰਾਸ਼ੀ ਜਿਹੜੀ ਉਹ ਜਾਰੀ ਕਰਵਾਈ ਸੀ, ਜਿਸ ਦੇ ਵਿੱਚੋਂ ਕਰੀਬ ਕਰੀਬ ਅਠੱਤਰ ਅੱਸੀ ਲੱਖ ਰੁਪਈਆ ਵੰਡਿਆ ਜਾ ਚੁੱਕਾ ਸੀ ਔਰ ਬਾਕੀ ਸਰਕਾਰ ਬਦਲਣ ਤੋਂ ਬਾਅਦ ਵਾਪਸ ਚਲਾ ਗਿਆ, ਚਾਰ ਕਰੋੜ ਸਤਾਰਾਂ ਲੱਖ ਦੇ ਕਰੀਬ ਵਾਪਸ ਚਲਾ ਗਿਆ। ਸੋ ਜੇਕਰ ਇਹ ਸਵਾਲ ਗਰੀਬਾਂ ਦੀਆਂ ਛੱਤਾਂ ਦਾ ਹੈ, ਜਿਹਨੂੰ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਉਹਨਾਂ ਦੇ ਖਾਤਿਆਂ 'ਚ ਜਾਣਾ ਹੈ, ਪਹਿਲੀ ਗੱਲ ਤਾਂ ਇਹ ਵੀ ਉੱਥੇ ਭ੍ਰਿਸ਼ਟਾਚਾਰ ਦਾ ਸਵਾਲ ਹੀ ਨਹੀਂ ਉੱਠਦਾ। ਔਰ ਦੂਸਰੀ ਗੱਲ ਹੈ ਵੀ ਜਿਹੜੀ ਇਹ ਗੱਲ ਕਰਦੇ ਆ ਕਿ ਇਨਕੁਆਇਰੀ ਦੀ ਗੱਲ ਕਰਦੇ ਆ, ਵਿਜੀਲੈਂਸ ਇਨਕੁਆਇਰੀ ਕਰ ਚੁੱਕੀ ਹੈ, ਡੀਡੀਪੀਓ ਆਫਿਸ ਇਨਕੁਆਇਰੀ ਕਰ ਚੁੱਕਾ ਹੈ, ਜਿਸ ਦੇ ਵਿੱਚ ਕੋਈ ਵੀ ਵਿੱਤੀ ਘਪਲਾ ਜਾਂ ਵਿੱਤੀ ਘਾਟਾ ਸਰਕਾਰ ਨੂੰ ਨਜ਼ਰ ਨਹੀਂ ਆਇਆ। Bikram Majithiya ਇਹ ਉਹ ਸ਼ਖਸ ਹੈ ਜਿਸ ਨੇ ਪੰਜਾਬ ਦੀ ਜਵਾਨੀ, ਪੰਜਾਬੀਅਤ, ਪੰਜਾਬ ਜਿਸ ਨੂੰ ਬਰਬਾਦ ਕਰਕੇ ਰੱਖ ਦਿੱਤਾ। ਔਰ ਅੱਜ ਉਹ ਜਿਹੜਾ ਲੋਕ ਹੈ ਜਿਹੜੇ ਆਪ ਪੰਜਾਬ ਦੇ ਨਾਲ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, ਅੱਜ ਇਸ ਤਰ੍ਹਾਂ ਦੇ ਲੋਕ ਸਾਡੇ ਤੇ ਅੰਟ ਛੰਟ ਜਿਹੜੇ ਇਲਜ਼ਾਮ ਲਗਾ ਰਹੇ ਆ, ਮੈਂ ਸਮਝਦਾ ਕਿ ਉਹ ਬਿਲਕੁਲ ਬੇਬੁਨਿਆਦ ਹੈ। ਬਾਕੀ ਮੈਂ ਮਜੀਠੀਆ ਸਾਹਿਬ ਨੂੰ ਚੈਲੰਜ ਕਰਦਾ, ਜੇ ਹਿੰਮਤ ਹੈ ਤਾਂ ਇਹਨਾਂ ਚਾਰਜੇਸ ਨੂੰ ਪ੍ਰੂਵ ਕਰਕੇ ਦੱਸੋ, ਲੋਕਾਂ ਨੂੰ ਇਨਕੁਆਇਰ ਕਰੋ, ਲੋਕਾਂ ਦੀ ਇਨਵੈਸਟੀਗੇਸ਼ਨ ਕਰਾਓ। ਜੇ ਇੱਕ ਪੈਸੇ ਦੀ ਵੀ ਠੱਗੀ ਸਾਹਮਣੇ ਆਈ ਤੇ ਮੈਂ ਆਪਣੇ ਰਾਜਨੀਤਿਕ ਕੈਰੀਅਰ ਨੂੰ ਰਾਜਨੀਤਿਕ ਕੈਰੀਅਰ ਤੋਂ ਸੰਨਿਆਸ ਲੈ ਲਵਾਂਗਾ। ਔਰ ਜੇ ਬਿਲਕੁਲ ਠੀਕ ਹੋਇਆ ਤੇ ਮੈਂ ਮਜੀਠੀਆ ਸਾਹਿਬ ਨੂੰ ਵੀ ਕਹਿੰਦਾ ਕਿ ਉਹਨਾਂ ਨੂੰ ਕੋਈ ਪ੍ਰੈਸ ਕਾਨਫਰੰਸ ਕਰਨ ਦਾ, ਕੋਈ ਰਾਜਨੀਤੀ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ।